ਅੱਜ ਤੋਂ ਤਿੰਨ ਚਾਰ ਮਹੀਨੇ ਤਕਰੀਬਨ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਸਨਮੁਖ ਹੋ ਕੇ, ਪੇਸ਼ ਹੋ ਕੇ ਅਕਾਲੀ ਦਲ ਨੇ, ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਪਣੀਆਂ ਗਲਤੀਆਂ ਮੰਨੀਆਂ ਸੀ ਤੇ ਭੁੱਲ ਬਖਸ਼ਾਉਣ ਦੀ ਕੋਸ਼ਿਸ਼ ਕੀਤੀ ਸੀ, ਜਿਹਦੇ ਤਹਿਤ ਉਹਨਾਂ ਨੂੰ ਧਾਰਮਿਕ ਸਜ਼ਾ ਵੀ ਲਾਈ ਗਈ ਸੀ ਤੇ ਹੋਰ ਵੀ ਕਾਫੀ ਗੱਲਾਂ ਜਥੇਦਾਰ ਸਾਹਿਬਾਨ ਵੱਲੋਂ ਕੀਤੀਆਂ ਗਈਆਂ ਸੀ। ਪਰ ਕੁਝ ਸਮੇਂ ਬਾਅਦ ਉਹ ਆਪਣੇ ਇਸ ਜ਼ਬਾਨ ਤੇ ਨਹੀਂ ਰਹੇ, ਜਿਹਦੇ ਕਾਰਨ ਆਪਾਂ ਨੂੰ ਸਭ ਨੂੰ ਪਤਾ ਹੈ, ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਬਦਲਿਆ ਗਿਆ, ਫਿਰ ਅਕਾਲ ਤਖਤ ਦੇ ਜਥੇਦਾਰ ਨੂੰ ਬਦਲਿਆ ਗਿਆ, ਕੇਸਗੜ੍ਹ ਸਾਹਿਬ ਦੇ ਜਥੇਦਾਰ ਨੂੰ ਬਦਲਿਆ ਗਿਆ। ਇਸ ਦਰਮਿਆਨ ਜਦੋਂ ਸੁਖਬੀਰ ਬਾਦਲ ਤੇ ਸਜ਼ਾ ਭੁਗਤ ਰਹੇ ਸਨ, ਸਜ਼ਾ ਕਹਿ ਲਓ ਜਾਂ ਸੇਵਾ ਕਹਿ ਲਓ, ਗੇਟ ਦੇ ਉਰੇ ਪਹਿਰੇਦਾਰੀ ਕਰ ਰਹੇ ਸਨ, ਤਾਂ ਇੱਕ ਸਿੱਖ ਕੌਮ ਦੇ ਮਹਾਨ ਲਿਖਾਰੀ ਤੇ ਯੋਧੇ ਭਾਈ ਨਰਾਇਣ ਸਿੰਘ ਜੌੜਾ ਨੇ ਗੁੱਸੇ ਵਿੱਚ ਆ ਕੇ, ਕਿਉਂਕਿ ਉਹਨਾਂ ਨੂੰ ਇਹ ਘਟਨਾਵਾਂ ਮਨਜ਼ੂਰ ਨਹੀਂ ਸੀ ਤੇ ਉਹ ਗੁਰੂ ਨੂੰ ਸਮਰਪਿਤ ਨੇ, ਉਹਨਾਂ ਨੇ ਆ ਕੇ ਉਹਨਾਂ ਤੇ ਅਟੈਕ ਕੀਤਾ, ਜਿਹਦੇ ਕਾ ਜਿਹਦੇ ਦਰਮਿਆਨ ਭਾਵੇਂ ਉੱਥੇ ਕਿਸੇ ਦਾ ਨੁਕਸਾਨ ਨਹੀਂ ਹੋਇਆ ਜਾਂ ਕੋਈ ਫੱਟੜ ਨਹੀਂ ਹੋਇਆ, ਪਰ ਉਹ ਸੱਤਰ ਸਾਲ ਦੇ ਬਜ਼ੁਰਗ ਨੇ ਆਪਣਾ ਗੁੱਸਾ ਜ਼ਾਹਰ ਕੀਤਾ, ਜਿਹਨੂੰ ਮੌਕੇ ਤੇ ਫੜਿਆ ਗਿਆ, ਫੜ ਕੇ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਚਲਾਨ ਕੀਤਾ ਗਿਆ। ਪਰ ਇੱਥੋਂ ਕਿ ਉਹਨਾਂ ਦੀ ਇੱਕ ਉਸ ਮੌਕੇ ਇੱਕ ਵਿਅਕਤੀ ਨੇ ਦਸਤਾਰ ਵੀ ਲਾਹ ਦਿੱਤੀ, ਜਿਹਦਾ ਕਾਫੀ ਰੌਲਾ ਪਿਆ ਸੀ, ਪਰ ਉਹ ਦਸਤਾਰ ਲਾਹੁਣ ਵਾਲੇ ਵਿਅਕਤੀ ਨੂੰ ਕੁਝ ਨਹੀਂ ਕਿਹਾ ਗਿਆ। ਹੁਣ ਤਿੰਨ ਚਾਰ ਮਹੀਨਿਆਂ ਦੇ ਟ੍ਰਾਇਲ ਤੋਂ ਬਾਅਦ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਅਦਾਲਤ ਨੇ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ, ਕਿਉਂਕਿ ਵਕੀਲ ਤਾਂ ਸਰਕਾਰ ਦੇ ਹੀ ਪੇਸ਼ ਹੋਏ ਹੋਣਗੇ, ਉਹਨਾਂ ਦੇ ਹੀ ਹੋਣਗੇ। ਜਦੋਂ ਜ਼ਮਾਨਤ ਦੇ ਦਿੱਤੀ, ਜ਼ਮਾਨਤ ਆਉਣ ਤੋਂ ਜ਼ਮਾਨਤ ਤੇ ਬਾਹਰ ਆਉਣੀ ਸੀ ਤੇ ਉਹਨਾਂ ਦਾ ਸਵਾਗਤ ਹੈ ਜਿਹੜਾ ਜ਼ੋਰਦਾਰ ਤਰੀਕੇ ਨਾਲ ਕੀਤਾ ਗਿਆ। ਪਰ ਇਹ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਹਜਮ ਨਹੀਂ ਆ ਰਹੀ। ਅਕਾਲੀ ਦਲ ਦਾ ਇੱਕ ਬੁਲਾਰਾ ਬਾਰ-ਬਾਰ ਇਸ ਨੂੰ ਟਾਰਗੇਟ ਕਰੀ ਜਾਂਦਾ ਤੇ ਲੋਕਾਂ ਦਾ ਧਿਆਨ ਹੈ ਜਿਹੜਾ ਭੜਕਾਉਣ ਦੀ ਕੋਸ਼ਿਸ਼ ਕਰਦੇ ਆ। ਇੱਕ ਪਾਸੇ ਕਹਿੰਦੇ ਅਸੀਂ ਕਾਨੂੰਨ ਦੇ ਦਾਇਰੇ 'ਚ ਆ, ਦੂਜੇ ਪਾਸੇ ਕਹਿੰਦੇ ਅਸੀਂ ਕਾਨੂੰਨ ਨੂੰ ਮੰਨਦੇ ਨਹੀਂ। ਉਹ ਕਹਿੰਦੇ ਕਿ ਸਾਜ਼ਿਸ਼ ਨਾਲ ਇਹਦੀ ਜ਼ਮਾਨਤ ਦਿੱਤੀ ਗਈ ਤੇ ਉਹ ਆਪਣਾ ਉੱਲੂ ਸਿੱਧਾ ਕਰਨ ਨੂੰ ਫਿਰਦੇ ਆ। ਉਹ ਨਿਸ਼ਾਨਾ ਆਪ ਵਾਲਿਆਂ ਨੂੰ ਬਣਾਈ ਜਾਂਦੇ ਆ ਇਸ ਤੇ ਵੀ ਉਹਨਾਂ ਦੀ ਸਾਜ਼ਿਸ਼ ਹੈ। ਕੋਈ ਸਾਜ਼ਿਸ਼ ਨਹੀਂ, ਕੋਰਟ ਨੇ ਜ਼ਮਾਨਤ ਦਿੱਤੀ ਹੈ। ਕੋਰਟ ਨੇ ਆਪਦੀਆਂ ਵਕੀਲਾਂ ਦੀਆਂ ਦਲੀਲਾਂ ਸੁਣੀਆਂ, ਦਲੀਲਾਂ ਸੁਣਨ ਤੋਂ ਬਾਅਦ ਭਾਈ ਨਰਾਇਣ ਸਿੰਘ ਚੌੜਾ ਨੂੰ ਜ਼ਮਾਨਤ ਦਿੱਤੀ ਹੈ। ਉਹ ਇੱਕ ਬਜ਼ੁਰਗ ਵੀ ਨੇ, ਲਿਖਾਰੀ ਵੀ ਨੇ, ਵਿਦਵਾਨ ਵੀ ਨੇ। ਚਲੋ ਜਿਵੇਂ ਵੀ ਹੈ, ਜਾਂ ਤਾਂ ਫਿਰ ਉਹ ਮੰਨਣ ਤੇ ਹੁਣ ਫਿਰ ਉਹ ਰੌਲਾ ਪਾਈ ਜਾਂਦੇ, ਜਿਹਦੇ ਵਿੱਚ ਲੋਕਾਂ ਦਾ ਧਿਆਨ ਨਾ ਭੜਕਾਉਣ, ਇਸ ਕਰਕੇ ਜ਼ਮਾਨਤ ਦੇ ਦਿੱਤੀ। ਠੀਕ ਆ, ਆਪਦੀ ਕਾਨੂੰਨੀ ਕਾਰਵਾਈ ਕਰਨ ਤੇ ਜੋ ਵੀ ਹੈ। ਤੇ ਸੋ ਇਹ ਤੇ ਆਪੋ ਆਪਣੀ ਰਾਏ ਦਿਓ, ਵੀਡੀਓ ਨੂੰ ਸ਼ੇਅਰ ਕਰੋ, ਪੇਜ ਨੂੰ ਫੋਲੋ ਕਰੋ। ਧੰਨਵਾਦ ਜੀ।